ਪਹਿਲਾਂ ਮੈਂ ਚੇਤਕ ਸਕੂਟਰ 'ਤੇ ਕਰਦਾ ਸੀ ਜੀ।
ਅੱਛਾ।
ਚੇਤਕ ਸਕੂਟਰ ਤੋਂ ਫਿਰ ਮੈਂ ਹੌਲੀ ਹੌਲੀ ਚੱਲਦਾ ਚੱਲਦਾ ਮੈਂ ਪਿੰਡਾਂ ਦੇ ਥੋੜ੍ਹੇ ਮੋਟੇ ਟੂਰਨਾਮੈਂਟ।
ਸਕੂਟਰ ਦਾ ਤਾਂ ਬੈਲੈਂਸ ਹੋਰ ਵੀ ਕਹਿੰਦੇ ਔਖਾ ਹੁੰਦਾ।
ਨਹੀਂ, ਚੇਤਕ ਸਕੂਟਰ 'ਤੇ ਮੈਂ ਸਿੱਖੇ ਅਤੇ ਉਸ ਤੋਂ ਬਾਅਦ ਮੈਂ ਬੁਲਟ 'ਤੇ ਮੈਂ 2-4 ਸਾਲ ਤੋਂ ਬਾਅਦ ਆਇਆ ਤੀ ਜੀ। ਫਿਰ ਮੈਂ ਬੁਲਟ 'ਤੇ ਆਪਣੀ ਇਹ ਗੇਮ ਪੇਸ਼ ਕੀਤੀ।
ਅੱਛਾ।
ਫਿਰ ਪਹਿਲਾਂ ਮੈਂ ਥੋੜ੍ਹਾ ਘੱਟ ਬੈਠ ਬੂਠ ਕੇ।
ਪਹਿਲਾਂ ਤਾਂ ਉਹੀ ਕਰਦੇ ਹੋਵੋਗੇ ਆਪਦੇ ਤੌਰ ਤੇ ਹੀ।
ਹਾਂਜੀ ਹਾਂ, ਲੋਕਲ ਮੈਂ ਪਿੰਡਾਂ 'ਚ ਕਰਦਾ ਤੀ। ਹੌਲੀ ਹੌਲੀ ਮੈਨੂੰ ਮੈਂ ਬਾਹਰੋਂ ਨੌਲੇਜ ਆਪਣੀ ਮੈਨੂੰ ਆਪਣਾ 15 ਅਗਸਤ, 26 ਜਨਵਰੀ ਦੇ ਉੱਤੇ ਮੈਨੂੰ ਅਤੇ ਬਾਹਰੋਂ ਮੈਂ ਚਿੱਠੀ ਲਿਖ ਕੇ ਆਪਣੀ ਪੇਸ਼ਕਾਰੀ ਪੇਸ਼ ਕਰ ਦਿੰਦਾ ਹੁੰਦਾ ਸੀ ਸਰ।
ਪਹਿਲੀ ਵਾਰੀ ਜਦੋਂ ਬੁਲਟ ਨੂੰ ਲੈ ਕੇ ਫਿਰ ਇਹਨੂੰ ਵੀ ਤੁਸੀਂ ਉਵੇਂ ਤਿਆਰ ਕਰਦੇ ਹੋਗੇ ਸਪੀਡ ਵਗੈਰਾ ਨੂੰ ਲੈ ਕੇ, ਜਾਂ ਇਹ ਠੀਕ ਹੈ ਵੀ ਨਾਰਮਲ ਹੁੰਦਾ, ਕੋਈ ਇਹ 'ਚ ਖਾਸ ਗੱਲ ਯਾਨੀ ਕਿ ਤਬਦੀਲੀ ਨਹੀਂ ਕੋਈ ਕਰਨੀ ਪੈਂਦੀ?
ਨਹੀਂ, ਇਹਦੇ ਵਿੱਚ ਅਸੀਂ ਥੋੜ੍ਹੀ ਬਹੁਤੀ ਆਪਣੀ ਸੈਟਿੰਗ ਕਰ ਲਈਦੀ ਆ, ਉਹ ਬਹੁਤੀ ਵੀ ਨਹੀਂ। ਜਿਵੇਂ ਅਸੀਂ ਜੇ ਕਈ ਵਾਰੀ ਸਾਨੂੰ ਸਮਾਂ ਮਿਲ ਜਾ, ਜਿਵੇਂ ਆਪਾਂ ਐਤਕੀ ਸਾਨੂੰ 5 ਤੋਂ 7 ਮਿੰਟ ਮਿਲੇ ਨੇ, ਜਿਹੋ ਜਿਹਾ ਸਮਾਂ ਮਿਲਦਾ ਉਸ ਹਿਸਾਬ ਨਾਲ, ਜਿਵੇਂ ਜੇ ਪੌੜੀ ਪੂੜੀ ਲਾਉਣੀ ਆ, ਉਹੋ ਜਿਹਾ ਟਾਈਮ ਮਿਲਦਾ, ਉਸ ਹਿਸਾਬ ਨਾਲ ਅਸੀਂ ਆਪਣੇ ਮੋਟਰਸਾਈਕਲ ਦੀ ਤਿਆਰੀ ਕਰ ਲੈਂਦੇ ਹਾਂ, ਸੈਟਿੰਗ ਕਰ।
ਤੇ ਇਸ ਵਾਰ
ਜਦੋਂ ਅਸੀਂ ਚੇਤਕ ਸਕੂਟਰ 'ਤੇ ਕਰਦੇ ਤੇ ਸਰ, ਉਦੋਂ ਤਾਂ ਅਸੀਂ ਨੋਰਮਲੀ ਨਾ ਸੀਟ ਦੇ ਉੱਤੇ ਖੜ੍ਹ ਕੇ ਨੋਰਮਲੀ ਰੇਸ ਬੰਨ੍ਹ ਕੇ ਚੱਲਦਾ ਤੀ, ਵਧੀਆ ਚੱਲਦਾ ਤੀ ਖੜ੍ਹਾਉਣਾ। ਜਦੋਂ ਸਾਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਇਹਦਾ ਫਿਰ ਜਿਵੇਂ ਪੌੜੀ ਪੂੜੀ ਲਾਉਣੀ ਆ, ਉਹਦੇ ਉੱਤੇ ਸੈਟਿੰਗ ਨਹੀਂ ਆ ਰਹੀ ਤੀ, ਇਸ ਕਰਕੇ ਫਿਰ ਅਸੀਂ ਮੋਟਰਸਾਈਕਲ ਅਸੀਂ ਬੁਲਟ ਦੇ ਉੱਤੇ ਕਰਨਾ ਸ਼ੁਰੂ।
ਫਿਰ ਅਮਰਿੰਦਰ ਜੀ, ਦੇਖਿਆ ਜਾਵੇ ਜਿਵੇਂ ਕਹੀਏ ਸ਼ੌਂਕ ਹੀ ਸੀ ਜਾਂ ਵੈਸੇ ਇਹ ਸੀਗਾ ਵੀ ਹਾਂ ਦੂਜਿਆਂ ਨੂੰ ਦੇਖ ਕੇ ਜਿਵੇਂ ਬੰਦੇ ਨੂੰ ਆਪਦੇ ਮਨ 'ਤੇ ਉਹ ਹੁੰਦਾ, ਕਈਆਂ ਨੂੰ ਹੁੰਦਾ ਵੀ ਜਦੋਂ ਚੀਜ਼ ਜਿਵੇਂ ਆਪਾਂ ਚਲਾਉਂਦੇ ਰਹਿੰਦੇ ਹਾਂ, ਆਪਦੇ ਸ਼ੌਕੀਆ ਤੌਰ 'ਤੇ ਬੰਦਾ ਸ਼ੁਰੂ ਕਰ ਲੈਂਦਾ।
ਸ਼ੌਂਕ ਹੀ ਤੀ ਜੀ ਮਨ 'ਚ, ਇਹ ਸ਼ੁਰੂ ਤੋਂ ਸ਼ੌਂਕ ਤੀ ਮੇਰਾ ਤੀ, ਸ਼ੌਂਕ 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 ਦੇ ਨਾਲ ਮੈਂ ਇੱਥੇ ਤੱਕ ਪਹੁੰਚ।
ਸ਼ੁਰੂ ਤੋਂ ਤਾਂ ਫਿਰ। ਸਤਿ ਸ਼੍ਰੀ ਅਕਾਲ ਜੀ। ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਿਹੜੇ ਆਜ਼ਾਦੀ ਦਿਹਾੜੀ ਦਾ ਪ੍ਰੋਗਰਾਮ ਹੋਵੇ, ਚਾਹੇ ਗੱਲ ਹੋਵੇ ਗਣਤੰਤਰ ਦਿਵਸ ਦੀ, ਤੁਸੀਂ ਆਮ ਤੌਰ ਤੇ ਦੇਖਦੇ ਹੋਵੋਗੇ ਕਿ ਬਹੁਤ ਸਾਰੇ ਜਿਹੜੇ ਬੱਚੇ ਨੇ ਉੱਥੇ ਪਾਰਟੀਸਪੇਟ ਕਰਦੇ ਨੇ। ਫਿਰ ਅਲੱਗ ਤੋਂ ਜੇ ਦੇਖਿਆ ਜਾਵੇ ਝਾਕੀਆਂ ਤੇ ਨਾਲ ਨਾਲ ਖਾਸ ਤੌਰ ਤੇ ਤੁਸੀਂ ਦੇਖਿਆ ਹੋਣਾ ਕਿ ਕਈ ਲੋਕ ਉੱਥੇ ਤੁਹਾਨੂੰ ਸਟੰਟ ਕਰਦੇ ਵੀ ਨਜ਼ਰ ਆਉਂਦੇ ਨੇਗੇ। ਉਹਨਾਂ ਦੇ ਵਿੱਚੋਂ ਇੱਕ ਅਮਨਿੰਦਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਕਾਫੀ ਸਾਲ ਹੋ ਗਏ ਨੇ ਇਹਨਾਂ ਨੂੰ। ਹਰ ਵਾਰੀ ਜੇ ਕਿਹਾ ਜਾਵੇ ਆਜ਼ਾਦੀ ਦਿਹਾੜੇ ਦੇ ਮੌਕੇ ਦੇ ਉੱਤੇ ਜਾਂ ਫਿਰ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਜਦੋਂ ਬਾਈਕ ਦੇ ਉੱਤੇ ਇਹ ਸਟੰਟ ਕਰਦੇ ਨੇ, ਬਕਾਇਦਾ ਤੌਰ ਦੇ ਉੱਤੇ ਤਿਰੰਗਾ ਝੰਡਾ ਲਹਿਰਾਉਂਦੇ ਤੇ ਅਲੱਗ-ਅਲੱਗ ਕਰਤੱਵ ਦਿਖਾਉਂਦੇ ਨੇ, ਤਾਂ ਲੋਕਾਂ ਦੀ ਇੰਟੈਂਸ਼ਨ ਜ਼ਰੂਰ ਹੁੰਦੀ ਹੈ ਕਿਤੇ ਨਾ ਕਿਤੇ ਉਹ ਚੀਜ਼ ਜਾਣਨ ਦੇ ਬਾਰੇ ਵੀ ਕਿਵੇਂ ਬੰਦਾ ਤਿਆਰੀ ਕਰਦਾ ਤੇ ਕੀ ਕੁਝ ਖਾਸ ਰਹਿੰਦਾ ਹੈਗਾ ਇਸ ਤਿਆਰੀ ਦੇ ਵਿੱਚ। ਮਨਿੰਦਰ, ਦੇਖੀਏ ਕਾਫੀ ਸਮਾਂ ਹੋ ਗਿਆ ਹੁਣ ਤਾਂ ਤੁਹਾਨੂੰ ਖੈਰ ਤਿਆਰੀ ਕਰਦੇ ਨੂੰ, ਪਰ ਹੌਲੀ ਹੌਲੀ ਚੀਜ਼ਾਂ 'ਚ ਜਿਵੇਂ ਕਹੀਏ ਸੁਧਾਰ ਵੀ ਆਇਆ, ਕਈਆਂ ਚੀਜ਼ਾਂ ਨੂੰ ਲੈ ਕੇ ਆਪਦੇ ਆਪ ਨੂੰ ਲੱਗਦਾ ਹੋਊਗਾ, ਕਿਉਂਕਿ ਹਰ ਵਾਰੀ ਹੁੰਦਾ ਵੀ ਅਸੀਂ ਕੁਝ ਨਵਾਂ ਕਰੀਏ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਵੀਰ ਜੀ, ਹਰ ਵਾਰੀ, ਇਸ ਵਾਰੀ ਤਾਂ ਅਸੀਂ 15 ਅਗਸਤ ਇੱਥੇ ਮੋਹਾਲੀ ਜ਼ਿਲ੍ਹੇ ਵਿੱਚ ਕਰ ਰਹੇ ਹਾਂ। ਸੁਧਾਰ ਆਇਆ ਤੇ ਇਸ ਵਾਰੀ ਆਪਣੀ ਅਸੀਂ ਜਿਹੜੀ ਰਿਹਰਸਲ ਕਰੀ ਆ, ਥੋੜ੍ਹਾ ਜਿਹਾ ਅਸੀਂ ਇੱਕ ਦੋ ਸਟੈਪ ਆਪਣੇ ਨਵੇਂ ਕਰ ਰਹੇ ਹਾਂ ਅਤੇ ਕੁਛ ਸਾਨੂੰ ਰੱਬ ਮੌਸਮ ਸਾਥ ਦੇਵੇ ਅਤੇ ਕੱਲ੍ਹ ਨੂੰ ਸਾਡੀ ਜੋ ਆਪਣੀ ਪਰਫੋਰਮਰ ਹੋਊਗੀ, ਅਸੀਂ ਆਪਣੀ ਪੇਸ਼ਕਾਰੀ ਕਰ।
ਇਹਦੇ 'ਚ ਫਿਰ ਅਮਰਿੰਦਰ ਜੀ, ਜੇ ਕਹੀਏ ਕਿ ਚਲੋ ਹੁਣ ਤਾਂ ਤੁਸੀਂ ਜਿਵੇਂ ਕਹਿੰਦੇ ਨੇ ਬੰਦੇ ਨੂੰ ਇੱਕ ਆਦਤ ਬਣ ਜਾਂਦੀ ਹੈ ਤੇ ਤੁਹਾਡੀ ਕਾਬਲੀਅਤ ਹੋ ਗਈ ਹੈ, ਕਾਫੀ ਸਮਾਂ ਹੋ ਗਿਆ ਤੁਹਾਨੂੰ। ਸ਼ੁਰੂਆਤ ਕਰੀ ਸੀ ਜਦੋਂ, ਉਦੋਂ ਤਾਂ ਦਿੱਕਤਾਂ ਆਈਆਂ ਹੋਣੀਆਂ, ਕਿਉਂਕਿ ਹਰ ਇੱਕ ਬੰਦਾ ਜਿਵੇਂ ਕਹਿ ਦਈਏ ਪਹਿਲੀ ਗੱਲ ਤਾਂ ਆਇਆ ਵੀ ਸਟੰਟ ਕਰਨੋਂ ਡਰਦਾ, ਤੇ ਦੂਜਾ ਕਰਨਾ ਵੀ ਬੁਲਟ ਨਾਲ ਹੋਵੇ ਤੇ ਆਮ ਤੌਰ ਤੇ ਕਹਿੰਦੇ ਨੇ ਵੀ ਬੁਲਟ ਦੇ ਵਿੱਚ ਕਈ ਵਾਰ ਆਪ ਨੂੰ ਸੱਟਾਂ ਜ਼ਿਆਦਾ ਲੱਗ ਜਾਂਦੀਆਂ ਨੇ।
ਨਹੀਂ ਸਰ, ਪਹਿਲਾਂ ਮੈਂ ਚੇਤਕ ਸਕੂਟਰ 'ਤੇ ਕਰਦਾ ਸੀ ਜੀ।
ਅੱਛਾ।
ਚੇਤਕ ਸਕੂਟਰ ਤੋਂ ਫਿਰ ਮੈਂ ਹੌਲੀ ਹੌਲੀ ਚੱਲਦਾ ਚੱਲਦਾ ਮੈਂ ਪਿੰਡਾਂ ਦੇ ਥੋੜ੍ਹੇ ਮੋਟੇ ਟੂਰਨਾਮੈਂਟ।
ਸਕੂਟਰ ਦਾ ਤਾਂ ਬੈਲੈਂਸ ਹੋਰ ਵੀ ਕਹਿੰਦੇ ਔਖਾ ਹੁੰਦਾ।
ਨਹੀਂ, ਚੇਤਕ ਸਕੂਟਰ 'ਤੇ ਮੈਂ ਸਿੱਖੇ ਅਤੇ ਉਸ ਤੋਂ ਬਾਅਦ ਮੈਂ ਬੁਲਟ 'ਤੇ ਮੈਂ 2-4 ਸਾਲ ਤੋਂ ਬਾਅਦ ਆਇਆ ਤੀ ਜੀ। ਫਿਰ ਮੈਂ ਬੁਲਟ 'ਤੇ ਆਪਣੀ ਇਹ ਗੇਮ ਪੇਸ਼ ਕੀਤੀ।
ਅੱਛਾ,
ਫਿਰ ਪਹਿਲਾਂ ਮੈਂ ਥੋੜ੍ਹਾ ਘੱਟ ਬੈਠ ਬੂਠ ਕੇ, ਹਾਂਜੀ ਹਾਂ, ਲੋਕਲ ਮੈਂ ਪਿੰਡਾਂ 'ਚ ਕਰਦਾ ਤੀ।
ਪਹਿਲਾਂ ਤਾਂ ਉਹੀ ਕਰਦੇ ਹੋਵੋਗੇ ਆਪਦੇ ਤੌਰ 'ਤੇ ਹੀ। ਹੂੰ
ਹੌਲੀ ਹੌਲੀ ਮੈਨੂੰ ਮੈਂ ਬਾਹਰੋਂ ਨੌਲੇਜ ਆਪਣੀ ਮੈਨੂੰ
ਹੂੰ
ਆਪਣਾ 15 ਅਗਸਤ, 26 ਜਨਵਰੀ ਦੇ ਉੱਤੇ ਮੈਨੂੰ ਅਤੇ ਬਾਹਰੋਂ ਮੈਂ ਚਿੱਠੀ ਲਿਖ ਕੇ ਆਪਣੀ ਪੇਸ਼ਕਾਰੀ ਪੇਸ਼ ਕਰ ਦਿੰਦਾ ਹੁੰਦਾ ਸੀ ਸਰ।
ਪਹਿਲੀ ਵਾਰੀ ਜਦੋਂ ਜਿਵੇਂ ਕਹੀਏ ਕਿ ਜਦੋਂ ਐਡਾ, ਕਿਉਂਕਿ ਜਿਹੜਾ ਸਟੇਟ ਲੈਵਲ ਦਾ ਫੰਕਸ਼ਨ ਹੋਵੇ ਤੇ ਖਾਸ ਤੌਰ ਤੇ ਦੇਖਦੇ ਹਾਂ ਵੀ ਇਹ ਦਿਨ ਬੜੇ ਖਾਸ ਹੁੰਦੇ ਨੇਗੇ, ਉੱਥੇ ਜਿਵੇਂ ਕਹਿੰਦੇ ਆ ਵੀ ਐਂਟਰੀ ਕਰਨੀ ਬੜੀ ਔਖੀ ਲੱਗਦੀ ਆ, ਕੁਛ ਸ਼ੁਰੂਆਤੀ ਦੌਰ 'ਚ ਦਿੱਕਤਾਂ ਆਈਆਂ ਜਾਂ ਹੋ ਗਈ ਸੀ ਐਂਟਰੀ?
ਨਹੀਂ, ਉਸ ਸਮੇਂ ਤੁਹਾਨੂੰ ਥੋੜ੍ਹੀ ਪਹਿਲਾਂ ਸਟਾਰਟਿੰਗ 'ਚ ਮੈਨੂੰ ਦਿੱਕਤ ਆਈਆਂ। ਉਸ ਤੋਂ ਬਾਅਦ ਜਦੋਂ ਮੈਂ ਇੱਧਰ ਆ ਕੇ ਮਹਿਕਮੇ 'ਚ ਆ ਗਿਆ ਅਤੇ ਇੱਥੇ ਵਿਜੀਲੈਂਸ 'ਚ ਡਿਊਟੀ ਨਿਭਾਉਂਦਾ, ਇੱਥੇ ਮਹਿਕਮੇ ਵੱਲੋਂ ਥੋੜ੍ਹੀ ਇੱਕ ਚਿੱਠੀ ਲਿਖ ਕੇ ਅਸੀਂ ਦੇ ਦਿੰਦੇ ਨੇ ਵੀ ਆਪਣਾ ਪਿੱਛੇ ਆਪਣਾ 26 ਜਨਵਰੀ ਨੂੰ ਜਿਵੇਂ ਲੁਧਿਆਣਾ CM ਸਾਹਿਬ ਆਏ ਤੇ ਉੱਥੇ ਗੇਮ ਕਰਤੀ ਤੀ।
ਹੂੰ
ਇਸ ਵਾਰੀ 15 ਅਗਸਤ ਉਰੇ ਕਿ ਅੱਗੇ ਕਿਤੇ ਨਾ ਕਿਸੇ ਕਿਹੜੇ ਵੀ ਜ਼ਿਲ੍ਹੇ 'ਚ ਇੱਕ ਵਾਰੀ ਐਪਲੀਕੇਸ਼ਨ ਦੇ ਕੇ ਕਿ ਥੋੜ੍ਹੀ ਜਿਹੀ ਹੁਣ ਮੁਸ਼ਕਿਲ ਘੱਟ ਸਾਨੂੰ ਆਉਂਦੀ ਸਰ।
ਹੂੰ ਇਹਦੇ 'ਚ ਫਿਰ ਅਮਰਿੰਦਰ ਜੀ ਦੇਖਿਆ ਜਾਵੇ ਖਾਸ ਤੌਰ 'ਤੇ ਜਿਵੇਂ ਹੁਣ ਤੁਸੀਂ ਇਸ ਵਾਰੀ ਬੁਲਟ 'ਤੇ ਕਰਨਾ ਤੇ ਬੁਲਟ ਨੂੰ ਲੈ ਕੇ ਫਿਰ ਇਹਨੂੰ ਵੀ ਤੁਸੀਂ ਉਵੇਂ ਤਿਆਰ ਕਰਦੇ ਹੋਗੇ ਸਪੀਡ ਵਗੈਰਾ ਨੂੰ ਲੈ ਕੇ, ਜਾਂ ਇਹ ਠੀਕ ਹੈ ਵੀ ਨਾਰਮਲ ਹੁੰਦਾ, ਕੋਈ ਇਹ 'ਚ ਖਾਸ ਗੱਲ ਯਾਨੀ ਕਿ ਤਬਦੀਲੀ ਨਹੀਂ ਕੋਈ ਕਰਨੀ ਪੈਂਦੀ?
ਨਹੀਂ, ਇਹਦੇ ਵਿੱਚ ਅਸੀਂ ਥੋੜ੍ਹੀ ਬਹੁਤੀ ਆਪਣੀ ਸੈਟਿੰਗ ਕਰ ਲਈਦੀ ਆ, ਬਹੁਤੀ ਵੀ ਨਹੀਂ। ਜਿਵੇਂ ਅਸੀਂ ਜੇ ਕਈ ਵਾਰੀ ਸਾਨੂੰ ਸਮਾਂ ਮਿਲ ਜਾ, ਜਿਵੇਂ ਆਪਾਂ ਐਤਕੀ ਸਾਨੂੰ 5 ਤੋਂ 7 ਮਿੰਟ ਮਿਲੇ ਨੇ, ਜਿਹੋ ਜਿਹਾ ਸਮਾਂ ਮਿਲਦਾ ਉਸ ਹਿਸਾਬ ਨਾਲ, ਜਿਵੇਂ ਜੇ ਪੌੜੀ ਪੂੜੀ ਲਾਉਣੀ ਆ ਉਹ ਜਿਹਾ ਟਾਈਮ ਮਿਲਦਾ, ਉਸ ਹਿਸਾਬ ਨਾਲ ਅਸੀਂ ਆਪਣੇ ਮੋਟਰਸਾਈਕਲ ਦੀ ਤਿਆਰੀ ਕਰ ਲੈਂਦੇ ਹਾਂ, ਸੈਟਿੰਗ ਕਰ।
ਤੇ ਇਸ ਵਾਰ ਕਾਹਦਾ ਕਾਹਦਾ ਰਹੂਗਾ ਤੁਹਾਡਾ ਸਟੰਟ, ਕਾਹਦੇ ਕਾਹਦੇ ਫਾਈਨਲ ਕਰਿਆ ਤੁਸੀਂ?
ਐਤਕੀ ਬਸ ਝੰਡੇ ਨੂੰ ਸਲਾਮੀ ਦੇਣੀ ਅਤੇ ਦੋ ਫਲੈਗ ਹੱਥ ਵਿੱਚ ਅਤੇ ਅਖਬਾਰ ਪੜ੍ਹਨਾ ਸਰ ਅਤੇ ਪੱਗ ਲਪੇਟਣੀ ਅਤੇ ਇਸ ਤੋਂ ਇਲਾਵਾ ਸਰ ਹੋਰ ਆਪਣਾ ਕਿ ਜੇ ਸਾਨੂੰ ਸਮਾਂ ਦਿੰਦੇ ਨੇ ਅਸੀਂ ਢੋਲ ਵਜਾਉਣਾ ਜਾਂ ਇਸੇ ਵਿੱਚ ਪੌੜੀ ਵਾਲਾ ਸਮਾਂ ਦਿੰਦੇ ਨੇ, ਅਸੀਂ ਕਰ ਸਕਦੇ।
ਹੂੰ ਹੂੰ ਸ਼ੁਰੂਆਤ 'ਚ ਫਿਰ ਜਿਹੜੀ ਤੁਸੀਂ ਕਹਿੰਦੇ ਹੋ ਵੀ ਤੁਸੀਂ ਚੇਤਕ 'ਤੇ ਕਰੀ ਜਦੋਂ, ਉਦੋਂ ਪਹਿਲੇ ਤੌਰ 'ਤੇ ਕੀ ਕਰਦੇ ਸੀਗੇ ਤੁਸੀਂ? ਜੇ ਕਿਉਂਕਿ ਆਮ ਤੌਰ 'ਤੇ ਤਾਂ ਪਹਿਲਾਂ ਤਾਂ ਤੁਸੀਂ ਬਾਹਰ ਪ੍ਰੈਕਟਿਸ ਕਰੀ ਹੋਣੀ ਹੈ ਇਹਦੀ।
ਜੀ, ਜਦੋਂ ਅਸੀਂ ਚੇਤਕ ਸਕੂਟਰ 'ਤੇ ਕਰਦੇ ਤੇ ਸਰ, ਉਦੋਂ ਤਾਂ ਅਸੀਂ ਨੋਰਮਲੀ ਨਾ ਸੀਟ ਦੇ ਉੱਤੇ ਖੜ੍ਹ ਕੇ ਨੋਰਮਲੀ ਰੇਸ ਬੰਨ੍ਹ ਕੇ ਚੱਲਦਾ ਤੀ, ਵਧੀਆ ਚੱਲਦਾ ਤੀ ਖੜ੍ਹਾਉਣਾ।
ਹੂੰ ਹੂੰ
ਜਦੋਂ ਸਾਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਇਹਦਾ ਫਿਰ ਜਿਵੇਂ ਪੌੜੀ ਪੂੜੀ ਲਾਉਣੀ ਆ, ਉਹਦੇ ਉੱਤੇ ਸੈਟਿੰਗ ਨਹੀਂ ਆ ਰਹੀ ਤੀ, ਇਸ ਕਰਕੇ ਫਿਰ ਅਸੀਂ ਮੋਟਰਸਾਈਕਲ ਅਸੀਂ ਬੁਲਟ ਦੇ ਉੱਤੇ ਕਰਨਾ ਸ਼ੁਰੂ ਕਰਿਆ।
ਫਿਰ ਤੁਸੀਂ ਕਰਦੇ ਇਕੱਲੇ ਹੋ? ਕਈ ਤਾਂ ਜਿਵੇਂ ਦੇਖਿਆ ਸੀ, ਜਿਵੇਂ ਚਲੋ ਮਿਲਟਰੀ ਵਾਲੇ ਨੇ ਉਹ ਤਾਂ ਅਲੱਗ ਤੋਂ ਤਿਆਰੀ ਕਰਦੇ ਨੇ, ਜਿਹੜੇ ਆਮ ਲੋਕ ਕਰਦੇ ਨੇ ਜਿਵੇਂ ਪੌੜੀ ਵਗੈਰਾ ਲਾਉਣੀ, ਇਹ ਤਾਂ ਨਾਲ ਕੋਈ ਸਾਥੀ ਨਹੀਂ ਬਣਾਇਆ ਕਰਦੇ ਫਿਰ ਤੁਸੀਂ?
ਨਹੀਂ, ਉਹਦੇ ਵਿੱਚ ਪੌੜੀ ਨਹੀਂ, ਪੌੜੀ ਤਾਂ ਇਹਦੇ ਵਿੱਚ ਸੈਂਟਰ 'ਚ ਟੰਗੀ ਜਾਂਦੀ ਆ ਸਰ।
ਅੱਛਾ ਜੀ।
ਅਤੇ ਨਾਲ ਇੱਕ ਮੇਰੇ ਲੜਕੀ ਕਰਦੇ, ਉਹ ਪਟਿਆਲੇ ਦੀ ਉਹ, ਜਿਵੇਂ ਅਸੀਂ ਬਾਹਰ ਖੇਡਾਂ ਖੂਡਾਂ 'ਤੇ ਜਾਂਦੇ ਹਾਂ, ਸਮਾਂ ਮਿਲ ਜਾਵੇ ਫਿਰ ਨਾਲ ਲੜਕੀ ਵੀ ਕਰਦੀ ਹੈ ਮੇਰੇ।
ਹੂੰ
ਜਿਵੇਂ ਹੁਣ ਕਿਲ੍ਹਾ ਰਾਏਪੁਰ, ਮਿੰਨੀ ਓਲੰਪਿਕ 'ਚ, ਦੇਹਰਾਦੂਨ ਜਾਂ ਕਿਤੇ ਬਾਹਰ, ਹਾਂ, ਉੱਥੇ ਅਸੀਂ ਲੜਕੀ ਨਾਲ ਜਾਂ ਮੈਨੂੰ ਆਪਣਾ ਇਕੱਲਾ ਵੀ ਪਰਫੋਰਮ 'ਤੇ ਕੁਛ 5-7 ਸਟੈਪ ਮੈਂ ਲੜਕੀ ਨਾਲ ਕਰ ਦਿੰਦਾ।
ਅੱਛਾ, ਜਾਂਦੇ ਉੱਥੇ ਵੀ ਤੁਸੀਂ? ਇਹਦੇ 'ਚ ਫਿਰ ਅਮਰਿੰਦਰ ਜੀ ਦੇਖਿਆ ਜਾਵੇ ਜਿਵੇਂ ਕਹੀਏ ਸ਼ੌਂਕ ਹੀ ਸੀ ਜਾਂ ਵੈਸੇ ਇਹ ਸੀਗਾ ਵੀ ਹਾਂ ਦੂਜਿਆਂ ਨੂੰ ਦੇਖ ਕੇ ਜਿਵੇਂ ਬੰਦੇ ਨੂੰ ਆਪਦੇ ਮਨ 'ਤੇ ਉਹ ਆਉਂਦਾ, ਕਈਆਂ ਨੂੰ ਹੁੰਦਾ ਵੀ ਜਦੋਂ ਚੀਜ਼ ਜਿਵੇਂ ਆਪਾਂ ਚਲਾਉਂਦੇ ਰਹਿੰਦੇ ਹਾਂ ਆਪਦੇ ਸ਼ੌਕੀਆ ਤੌਰ 'ਤੇ ਬੰਦਾ ਸ਼ੁਰੂ ਕਰ ਲੈਂਦਾ।
ਸ਼ੌਂਕ ਹੀ ਤੀ ਜੀ ਮਨ 'ਚ, ਇਹ ਸ਼ੁਰੂ ਤੋਂ ਸ਼ੌਂਕ ਤੀ ਮੇਰਾ ਤੀ, ਸ਼ੌਂਕ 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 ਦੇ ਨਾਲ ਮੈਂ ਇੱਥੇ ਤੱਕ ਪਹੁੰਚਿਆ।
ਸ਼ੁਰੂ 'ਚ ਤਾਂ ਫਿਰ ਜਿਵੇਂ ਕਹਿ ਦਈਏ ਘਰਦੇ ਨਹੀਂ ਹਟਾਉਂਦੇ ਸੀਗੇ ਵੀ ਐਵੇਂ ਸੱਟ ਫੇਟ ਵੱਜ ਜੇ ਕਰ ਜੇ ਹੈ ਤਾਂ, ਕਿਉਂਕਿ ਇੱਕ ਤਰ੍ਹਾਂ ਦਾ ਜਿਵੇਂ ਕਹਿ ਦਈਏ ਸਟਾਰਟਿੰਗ ਵਾਲੇ ਬੰਦੇ ਵਾਸਤੇ ਤਾਂ ਖਤਰੇ ਵਾਲੀ ਲੱਗਦਾ ਗੱਲ।
ਸਟਾਰਟਿੰਗ ਦੇਖੋ ਜੀ, ਸ਼ੁਰੂ 'ਚ ਤਾਂ ਤੁਹਾਨੂੰ ਕਿਹਾ ਜਿੱਥੇ ਜਿਹੜੇ ਮੇਰੇ ਪਿੰਡ ਆ, ਮੇਰੇ ਪਿੰਡ 'ਚ ਵੀ ਨਾ ਮੈਨੂੰ ਤਾਂ ਇਤਰਾਜ਼ ਕਰਨ ਲੱਗ ਗਏ ਤੇ ਕਿ ਉਹ ਤੁਸੀਂ ਬੱਚੇ ਨੂੰ ਗਲਤ ਉਹ ਕਰ ਰਹੇ ਹੋ ਵੀ।
ਹੂੰ
ਪਰ ਐਂ ਕਿ ਜਦੋਂ ਮੈਂ ਬਾਹਰ ਨਿਕਲ ਕੇ ਖੇਡਾਂ ਖੁੱਡਾਂ 'ਚ ਗਿਆ ਅਤੇ ਮੀਡੀਆ ਰਾਹੀਂ ਆਪਣੇ ਭਰਾਵਾਂ ਨੇ ਮੇਰੀ ਆਪਣੀ ਵੀਡੀਓ ਵਗੈਰਾ ਲਾ, ਅਤੇ ਉੱਥੇ ਜਾ ਕੇ ਜਦੋਂ ਪਤਾ ਲੱਗਣ ਲੱਗੇ TV ਚੈਨਲਾਂ ਚੁਨਲਾਂ, ਉਸ ਤੋਂ ਬਾਅਦ ਥੋੜ੍ਹੇ ਉਹਨਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਚੱਲ ਬਾਹਰੋਂ ਕੋਈ ਸਾਡੇ ਪਿੰਡ ਦਾ ਨਾਂ ਰੋਸ਼ਨ ਕਰ ਰਿਹਾ, ਅਤੇ ਉਸ ਤੋਂ ਬਾਅਦ ਨਹੀਂ, ਅਤੇ ਹੁਣ ਕੋਈ ਐਡਾ ਉਹ ਨਹੀਂ, ਹੁਣ ਠੀਕ ਆ, ਨੋਰਮਲੀ ਚੱਲ ਸਰ।
ਪਰ ਜਿਵੇਂ ਤੁਸੀਂ ਡਿਪਾਰਟਮੈਂਟ ਲਈ ਜ਼ਿੰਮੇਵਾਰੀ ਨਿਭਾਉਂਦੇ ਹੋ, ਇਹਦਾ ਊਂ ਵੀ ਕਦੇ ਕੋਈ ਫਾਇਦਾ ਮਿਲਿਆ ਜਾਂ ਇਕੱਲਾ ਇਹ ਆ ਵੀ ਚੱਲ ਠੀਕ ਹੈ ਮਨਿੰਦਰ ਹੋਰਾਂ ਦਾ ਆਪਦਾ ਸ਼ੌਂਕ ਹੈ ਤੇ ਇੱਕ ਇਸ ਖਾਸ ਦਿਨਾਂ ਦੇ ਉੱਤੇ ਜਿਵੇਂ ਤੁਸੀਂ ਆਪਦੇ ਆਪ ਨੂੰ ਪਰਫੋਰਮ ਕਰ ਲੈਂਦੇ ਹੋ, ਇੱਕ ਪਹਿਚਾਣ ਤਾਂ ਤੁਹਾਡੀ ਖੈਰ ਬਣ ਗਈ ਆ, ਪਰ ਉਹ ਡਿਪਾਰਟਮੈਂਟ ਲਈ ਕਦੇ ਕੋਈ ਫਾਇਦਾ ਹੋਇਆ ਜਾਂ ਇਕੱਲੀ ਬਸ ਇਹ ਚੀਜ਼ ਹੈ, ਸ਼ੌਂਕ ਤੱਕ ਹੀ ਹੈ ਗੱਲ?
ਨਹੀਂ, ਸ਼ੌਂਕ ਤੱਕ ਹੀ ਹੈ ਸਰ, ਕੋਈ ਡਿਪਾਰਟਮੈਂਟ ਵੱਲੋਂ ਕੋਈ ਹਾਲੇ ਤੱਕ ਮੈਨੂੰ ਕੋਈ ਬੈਨੀਫਿਟ ਨਹੀਂ।
ਕਦੇ ਉਹਨਾਂ ਨਹੀਂ ਕਰਿਆ ਸਰਕਾਰ ਨੇ ਤੁਹਾਨੂੰ ਇਸ ਤੋਂ ਤੇ ਪੈਸਾ?
ਨਹੀਂ ਨਹੀਂ ਸਰ, ਕੋਈ ਓਨਰ ਨਹੀਂ, ਬਸ ਮੈਂ 26 ਜਾਂ 15 ਅਗਸਤ ਇੱਕ ਸ਼ੌਂਕ ਆ, ਖੇਡਾਂ 'ਤੇ ਚਲਿਆ ਜਾਣਾ, ਕੋਈ ਸਰਕਾਰ ਵੱਲੋਂ ਕੋਈ ਅੱਜ ਤੱਕ ਕੋਈ ਬੈਨੀਫਿਟ ਨਹੀਂ ਸਰ।
ਪਰ ਦੇਖਿਆ ਜਾਵੇ ਹੁੰਦਾ ਤਾਂ ਖੈਰ ਜਿਵੇਂ ਕਹੀਏ ਬੰਦਾ ਹਮੇਸ਼ਾ ਹੀ ਰਿਸਕ ਤੇ ਆ। ਇਹ ਤਾਂ ਜਿਵੇਂ ਤੁਸੀਂ ਤਾਂ ਫਿਰ ਵੀ ਸਟੰਟ ਕਰਦੇ ਹੋ, ਉਰੇ ਤਾਂ ਆਮ ਚੰਗੇ ਭਲੇ ਚਲਾਉਂਦੇ ਬੰਦੇ ਨੂੰ ਵੀ ਬੜਾ ਕਈ ਵਾਰ ਔਖਾ ਲੱਗਦਾ ਵੀ ਹਾਂ ਯਾਰ ਕੋਈ ਚੀਜ਼ ਜਿਵੇਂ ਕਹੀਏ ਆਮ ਚਲਾਉਂਦਾ ਚਲਾਉਂਦਾ ਬੰਦਾ ਹੀ ਕਈ ਵਾਰ ਹਾਦਸਾ ਕਰ ਬੈਠਦਾ। ਚਲੋ ਇਹ ਤਾਂ ਬਾਬੇ ਦੀ ਮਿਹਰ ਰਹੀ ਵੀ ਕਦੇ ਜਦੋਂ ਤੁਸੀਂ ਪ੍ਰੈਕਟਿਸ ਵੀ ਕਰਦੇ ਰਹੇ ਜਾਂ ਹੋਰ ਕਦੇ ਕੋਈ ਦਿੱਕਤ ਨਹੀਂ ਆਈ?
ਨਹੀਂ, ਅੱਜ ਤੱਕ ਕੋਈ ਦਿੱਕਤ ਨਹੀਂ ਆਈ ਜੀ। ਅਤੇ ਪਹਿਲਾਂ ਅਸੀਂ ਹਫ਼ਤਾ 15 ਦਿਨ ਪ੍ਰੈਕਟਿਸ ਸ਼ੁਰੂ ਕਰ ਲੈਂਦੇ ਹਾਂ, ਅਤੇ ਉਹ ਪ੍ਰੈਕਟਿਸ ਕਰਕੇ ਅਸੀਂ ਆਪਣੇ ਗੇਮ ਪੇਸ਼ ਕਰ ਲੈਂਦੇ ਹਾਂ ਕਿ ਕੋਈ ਇਹੋ ਜਿਹੀ ਦਿੱਕਤ ਨਹੀਂ, ਕੋਈ ਆਪਣਾ ਆਪਣੇ ਧਿਆਨ ਨਾਲ ਕਰੀਦਾ, ਜਿੰਨਾ ਕੁ ਸਾਨੂੰ ਸਮਾਂ ਦਿੰਦਾ ਉਨੇ ਕੁ ਸਮੇਂ ਦੀ ਪਾਬੰਦੀ ਉੱਤੇ ਆਪਣੀ ਗੇਮ ਪੇਸ਼।
ਫਿਰ ਤਿਆਰੀ ਕਿੰਨੇ ਕੁ ਦਿਨ ਦੀ ਹੁੰਦੀ ਹੈ ਤੁਹਾਡੀ ਹੁਣ?
ਅਸੀਂ 15-20 ਦਿਨ ਪਹਿਲਾਂ ਤਿਆਰੀ ਰੈਸਲ ਕਰ ਲਈਦੀ ਹੈ ਜੀ, ਰੈਸਲ ਕਰਕੇ ਆਪਣੀ 15 ਅਗਸਤ ਨੂੰ ਆਪਣੀ ਗੇਮ ਪੇਸ਼ ਕਰ ਲਈਦੀ ਹੈ ਸਰ।
ਅੱਛਾ, ਚਲੋ ਖੈਰ ਗੱਲ ਇਹ ਹੈ ਵੀ ਬਾਕੀ ਤਾਂ ਨਾ ਕੋਈ ਦੇਖ ਕੇ ਕਰਿਓ ਖੈਰ, ਕਿਉਂਕਿ ਅਜਿਹੀ ਚੀਜ਼ ਦੇ ਵਾਸਤੇ ਜਿਵੇਂ ਕਹੀਏ ਵੀ ਸ਼ੁਰੂਆਤੀ ਦੌਰ ਬੰਦੇ ਦਾ ਬਹੁਤ ਔਖਾ ਉਹ ਹੁੰਦਾ, ਤੇ ਜੇ ਅਸੀਂ ਸੋਚੀਏ ਵੀ ਇੱਕ ਦਿਨ 'ਚ ਹੀ ਇਸ ਤਰ੍ਹਾਂ ਦਾ ਕੋਈ ਐਕਟ ਕਰ ਲਾਂਗੇ ਤਾਂ ਉਹ ਬੜਾ ਔਖਾ ਹੋ ਜਾਂਦਾ। ਪਰ ਹਾਂ, ਇੰਨੀ ਗੱਲ ਜ਼ਰੂਰ ਹੈ ਵੀ ਜਦੋਂ ਬੰਦਾ ਜਿਵੇਂ ਵਾਰੀ ਵਾਰੀ ਪ੍ਰੈਕਟਿਸ ਕਰਦਾ ਤੇ ਇੱਕ ਚੰਗੇ ਮਾਹੌਲ ਦੇ ਵਿੱਚ ਕਰਦਾ ਤੇ ਨਾਲ ਹੀ ਕਿਸੇ ਦੀ ਗਾਈਡੈਂਸ ਹੋਵੇ ਤਾਂ ਜ਼ਿਆਦਾ ਬਿਹਤਰ ਰਹਿੰਦਾ। ਪਰ ਅਮਨਿੰਦਰ ਹੋਰਾਂ ਦੀ ਜਿਵੇਂ ਕਹੀਏ ਕਿ ਹਰ ਵਾਰੀ ਅਲੱਗ-ਅਲੱਗ ਕਿਤੇ ਨਾ ਕਿਤੇ ਇੱਕ ਸਟੇਸ਼ਨ 'ਤੇ ਦੇਖਣ ਨੂੰ ਤਾਂ ਜ਼ਰੂਰ ਮਿਲਦੇ ਨੇ, ਪਰ ਆਹ ਗੱਲ ਇਹ ਵੀ ਆ ਜਾਂਦੀ ਹੈ ਵੀ ਜਦੋਂ ਤੁਸੀਂ ਇੰਨੀ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਸਰਕਾਰਾਂ ਨੂੰ ਵੀ ਖੈਰ ਚਾਹੀਦਾ ਵੀ ਅਸੀਂ ਜੇਕਰ ਕਿਸੇ ਨੂੰ ਓਨਰ ਕਰੀਏ ਤਾਂ ਲੋਕਾਂ 'ਚ ਇਹਦੀ ਹੱਲਾਸ਼ੇਰੀ ਜ਼ਰੂਰ ਆਉਂਦੀ ਹੈ, ਜਿਹੜੀ ਚੀਜ਼ ਦੀ ਸ਼ਾਇਦ ਕਮੀ ਕਿਤੇ ਰਹਿ ਜਾਂਦੀ ਹੈ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.